ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਦੇਸ਼ ਅਤੇ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ। ਸਰਕਾਰੀ Medical College ਝਾਂਸੀ ਦੀ special new born care unit ਦੀ ਅੱਗਜਣੀ ਵਿੱਚ ਮਰਨ ਵਾਲੇ 10 ਬੱਚਿਆਂ ਚੋਂ 7 ਦੀ ਹੋਈ ਪਛਾਣ, ਕੀਤਾ ਪਰਿਵਾਰਾਂ ਦੇ ਹਵਾਲੇ। 3 ਬੱਚਿਆਂ ਦੀ ਅਜੇ ਵੀ ਨਹੀਂ ਹੋਈ ਪਛਾਣ। ਝਾਂਸੀ ਹਸਪਤਾਲ ਵਿੱਚ ਮਰਨ ਵਾਲੇ ਬੱਚਿਆਂ ਦੇ ਮਾਪਿਆਂ ਨੇ ਲਗਾਇਆ ਇਲਜ਼ਾਮ, ਕਿਹਾ ਬੱਚਿਆਂ ਨੂੰ ਬਚਾਉਣ ਦੀ ਬਜਾਏ ਭੱਜ ਗਿਆ ਪੈਰਾਮੈਡੀਕਲ ਸਟਾਫ। ਝਾਂਸੀ ਹਸਪਤਾਲ ਵਿੱਚ special new born care unit ਵਿੱਚ ਭਰਤੀ 8 ਬੱਚਿਆਂ ਦਾ ਨਹੀਂ ਲੱਗ ਰਿਹਾ ਪਤਾ, ਮਾਪਿਆਂ ਨੇ ਕਿਹਾ ਜਾਣਕਾਰੀ ਨਹੀਂ ਦੇ ਰਿਹਾ ਹਸਪਤਾਲ ਪ੍ਰਸ਼ਾਸਨ। ਹਸਪਤਾਲ ਦੇ ਕ੍ਰਿਟੀਕਲ ਕੇਅਰ ਯੂਨਿਟ ਵਿੱਚ ਹੋਈ ਸਭ ਤੋਂ ਵੱਧ ਬੱਚਿਆਂ ਦੀ ਮੌਤ, ਅੰਦਰ ਜਾਣ ਅਤੇ ਬਾਹਰ ਆਉਣ ਦਾ ਸੀ ਇੱਕੋ ਰਸਤਾ, ਧੂਏ ਨਾਲ ਭਰਿਆ ਹੋਣ ਕਾਰਨ ਜ਼ਿਆਦਾ ਹੋਇਆ ਨੁਕਸਾਨ। ਝਾਂਸੀ ਅਗਜਣੀ ਕਾਂਡ ਵਿੱਚ ਇੱਕ ਹੋਰ ਵੱਡਾ ਖੁਲਾਸਾ, ਸ਼ਾਮ 5 ਵਜੇ ਵੀ ਹੋਇਆ ਸੀ ਸ਼ਾਰਟ ਸਰਕਟ, ਪਰ ਨਰਸਿੰਗ ਸਟਾਫ ਨੇ ਕੀਤੀ ਸੀ ਅਣਦੇਖੀ। ਰਾਹੁਲ ਗਾਂਧੀ ਨੇ PM Modi ਦੀ ਜੋ ਬਾਈਡਨ ਨਾਲ ਕੀਤੀ ਤੁਲਨਾ, ਕਿਹਾ ਬਾਈਡਨ ਦੀ ਤਰ੍ਹਾਂ ਭੁੱਲਣ ਦੀ ਬਿਮਾਰੀ ਤੋਂ ਪੀੜਤ ਹਨ PM Modi, ਕਿਹਾ ਭਾਸ਼ਣ ਦਿੰਦੇ ਸਮੇਂ ਭੁੱਲ ਜਾਂਦੇ ਹਨ ਕੀ ਕਹਿਣਾ ਹੈ ਤੇ ਕੀ ਨਹੀਂ। PM Modi ਨਾਈਜੀਰੀਆ ਦੀ ਰਾਜਧਾਨੀ ਅੰਬੂਜਾ 'ਚ ਰਾਸ਼ਟਰਪਤੀ ਤਿਨਬੂ ਨਾਲ ਕਰਨਗੇ ਮੁਲਾਕਾਤ, ਭਾਰਤੀ ਭਾਈਚਾਰੇ ਨੂੰ ਵੀ ਕਰਨਗੇ ਸੰਬੋਧਿਤ। DRDO ਨੂੰ ਮਿਲੀ ਵੱਡੀ ਸਫਲਤਾ, ਲੰਬੀ ਦੂਰੀ ਦੀ ਹਾਈਪਰਸੋਨਿਕ ਮਿਜ਼ਾਈਲ ਦਾ ਸਫਲ ਪ੍ਰੀਖਣ, ਓਡੀਸ਼ਾ ਸਥਿਤ APJ Abdul Kalam ਟਾਪੂ ਤੇ ਕੀਤਾ ਗਿਆ ਪ੍ਰੀਖਣ। ਹਾਈਪਰਸੋਨਿਕ ਮਿਜ਼ਾਈਲ ਦੇ ਸਫਲ ਪ੍ਰੀਖਣ ਤੇ ਬੋਲੇ ਰੱਖਿਆ ਮੰਤਰੀ ਰਾਜਨਾਥ ਸਿੰਘ, ਇਹ ਪ੍ਰਾਪਤੀ ਹੈ ਇਤਿਹਾਸਿਕ, ਇਸ ਉਪਲਬਧੀ ਨੇ ਭਾਰਤ ਨੂੰ ਚੁਣਿੰਦਾ ਦੇਸ਼ਾਂ ਦੇ ਸਮੂਹ ਵਿੱਚ ਕਰ ਦਿੱਤਾ ਸ਼ਾਮਲ। ਮਹਾਰਾਸ਼ਟਰ ਦੇ ਅਮਰਾਵਤੀ ਜ਼ਿਲ੍ਹਾ ਵਿਖੇ ਸਾਬਕਾ ਸੰਸਦ ਮੈਂਬਰ ਨਵਨੀਤ ਰਾਣਾ ਦੀ ਜਨਸਭਾ 'ਚ ਹੋਇਆ ਭਾਰੀ ਹੰਗਾਮਾ, ਸੁੱਟੀਆਂ ਗਈਆਂ ਕੁਰਸੀਆਂ, ਵਾਲ-ਵਾਲ ਬਚੀ ਸਾਬਕਾ ਸਾਂਸਦ, ਥਾਣੇ ਪਹੁੰਚ ਦਰਜ ਕਰਵਾਈ ਸ਼ਿਕਾਇਤ। Manipur ਵਿੱਚ ਤਿੱਖਾ ਹੋਇਆ ਪ੍ਰਦਰਸ਼ਨ, ਪ੍ਰਦਰਸ਼ਨਕਾਰੀਆਂ ਨੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਹਮਲਾ ਕਰਨ ਦੀ ਕੀਤੀ ਕੋਸ਼ਿਸ਼। Manipur ਵਿਖੇ ਮਤਈ ਭਾਈਚਾਰੇ ਦੇ 6 ਲੋਕਾਂ ਦੀਆਂ ਲਾਸ਼ਾਂ ਮਿਲਣ ਤੋਂ ਬਾਅਦ ਸਥਿਤੀ ਹੋਈ ਹੋਰ ਵੀ ਨਾਜ਼ੁਕ, ਕਈ ਥਾਵਾਂ ਤੇ ਵਿਗੜੇ ਹਾਲਾਤ। Manipur ਹਿੰਸਾ ਵਿੱਚ ਪ੍ਰਦਰਸ਼ਨਕਾਰੀਆਂ ਨੇ ਦਿੱਤਾ 24 ਘੰਟੇ ਦਾ ਅਲਟੀਮੇਟਮ, ਕਿਹਾ ਦੋਸ਼ੀਆਂ ਖਿਲਾਫ ਜਲਦ ਤੋਂ ਜਲਦ ਕੀਤੀ ਜਾਵੇ ਕਾਰਵਾਈ, ਨਹੀਂ ਤਾਂ ਜਨਤਾ ਦੇ ਗੁੱਸੇ ਦਾ ਕਰਨਾ ਪਵੇਗਾ ਸਾਹਮਣਾ। ਇੰਫਾਲ ਵਿਖੇ ਵਿਧਾਇਕਾਂ ਦੇ ਘਰ 'ਚ ਤੋੜਫੋੜ ਤੇ ਅੱਗਜਣੀ, 7 ਜ਼ਿਲ੍ਹਿਆਂ 'ਚ ਇੰਟਰਨੈਟ ਤੇ ਪਾਬੰਦੀ, 5 ਜ਼ਿਲ੍ਹਿਆਂ 'ਚ ਲਾਗੂ ਕੀਤਾ ਗਿਆ ਕਰਫਿਊ। ਉੱਤਰ ਪ੍ਰਦੇਸ਼ ਦੇ ਸੀਤਾਪੁਰ ਵਿੱਚ ਦੇਰ ਰਾਤ ਭਾਜਪਾ ਮੰਡਲ ਪ੍ਰਧਾਨ ਦੇ ਘਰ ਤੇ ਗੋਲੀਬਾਰੀ, ਗੁੰਡਿਆਂ ਨੇ ਪ੍ਰਧਾਨ ਸੁਰਿੰਦਰ ਅਵਸਥੀ ਦੀ ਪਤਨੀ ਦੀ ਵੀ ਕੀਤੀ ਕੁੱਟਮਾਰ। ਬਰੇਲੀ ਪੀਲੀਭੀਤ ਰੇਲਵੇ ਸੈਕਸ਼ਨ 'ਚ ਟ੍ਰੇਨ ਨੂੰ ਪਲਟਾਉਣ ਦੀ ਕੀਤੀ ਗਈ ਕੋਸ਼ਿਸ਼, ਸ਼ਰਾਰਤੀ ਅਨਸਰਾਂ ਨੇ ਟਰੈਕ ਤੇ ਰੱਖਿਆ 31 ਕਿਲੋਗ੍ਰਾਮ ਲੋਹੇ ਦਾ ਟੁਕੜਾ ਅਤੇ ਪੱਥਰ, ਲੋਕੋ ਪਾਇਲਟ ਦੀ ਸੂਝ-ਬੂਝ ਨੇ ਟਾਲਿਆ ਹਾਦਸਾ।
ਸੁਪਰੀਮ ਕੋਰਟ ਦੀ ਅਹਿਮ ਟਿੱਪਣੀ, ਕਿਹਾ ਅਦਾਲਤਾਂ ਨੂੰ ਬਲਾਤਕਾਰ ਵਰਗੇ ਅਪਰਾਧਾਂ ਲਈ ਕਾਰਵਾਈ ਨੂੰ ਰੱਦ ਕਰਨ ਤੋਂ ਪਹਿਲਾਂ ਸਮਝੌਤਿਆਂ ਦੀ ਕਰਨੀ ਚਾਹੀਦੀ ਹੈ ਚੰਗੀ ਤਰ੍ਹਾਂ ਜਾਂਚ। ਐਲਨ ਮਸਕ ਦੀ ਕੰਪਨੀ ਨਾਲ ਮਿਲ ਕੇ ਸਭ ਤੋਂ ਭਾਰੀ ਅਤੇ ਉੱਨਤ ਉਪਗ੍ਰਹਿ ਲਾਂਚ ਕਰਨ ਜਾ ਰਿਹਾ ISRO. ਦੂਰ ਦੁਰਾਡੇ ਦੇ ਖੇਤਰਾਂ ਅਤੇ ਉਡਾਨਾਂ ਵਿੱਚ ਇੰਟਰਨੈਟ ਸੇਵਾਵਾਂ ਪ੍ਰਦਾਨ ਕਰੇਗਾ ਉਪਗ੍ਰਹਿ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੇ ਘਰ ਤੇ ਹਮਲਾ, ਵਿਹੜੇ ਵਿੱਚ ਡਿੱਗੇ ਅੱਗ ਦੇ ਗੋਲੇ, ਇੱਕ ਮਹੀਨੇ ਦੇ ਅੰਦਰ ਦੂਜੀ ਵਾਰ ਬਣਾਇਆ ਗਿਆ ਨਿਸ਼ਾਨਾ। ਪ੍ਰਦੂਸ਼ਣ ਦੇ ਨਾਲ ਨਾਲ ਦਿੱਲੀ ਵਿੱਚ ਧੁੰਦ ਦਾ ਵੀ ਕਹਿਰ, ਜਾਰੀ ਕੀਤਾ ਗਿਆ ਯੈਲੋ ਅਲਰਟ। ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਇਸੇ ਤਰ੍ਹਾਂ ਜੁੜੇ ਰਹੋ Jagbani ਟੀਵੀ ਨਾਲ।